ਬਰਾੜ ਸਾਹਿਬ ਇਹ ਮੈਨੂੰ ਆਂਹਦੇ ਆ ਵੀ ਕੋਈ ਗਾਣਾ ਸੁਣਾ ਦੇ ਕੁਲਦੀਪ ਭੱਟੀ, ਮੂੰਹ ਮਿੱਠਾ ਕਰਾ ਦੇ। ਮੈਂ ਇਹਨਾਂ ਨੂੰ ਗਾਣਾ ਸੁਣਾਉਣ ਲੱਗਿਆ ਕਿਉਂਕਿ ਬਹੁਤ ਹੀ ਵੱਡੇ ਇਹ ਸਾਹਿਤਕਾਰ ਨੇ, ਮੇਲੇ ਕਰਾਉਂਦੇ ਨੇ ਸੱਭਿਆਚਾਰ, ਔਰ ਪਾਕਿਸਤਾਨ ਇਹਨਾਂ ਦੇ ਘਰ ਵਰਗਾ ਮਾਹੌਲ ਹੈ, ਉੱਥੇ ਵੀ ਪੰਜਾਬੀ ਨੂੰ ਬੜਾ ਤਰਜੀਹ ਦਿੰਦੇ ਨੇ ਤੇ ਉਹੀ ਮੈਂ ਪੰਜਾਬੀ ਦੀ ਗੱਲ ਕਰਨ ਲੱਗਾ। ਬਰਾੜ ਸਾਹਿਬ ਨੂੰ ਮੇਰਾ ਗਾਣਾ ਹੈ, ਮਾਣ ਹੋ ਪੰਜਾਬ ਦਾ ਤੇ ਮਾਣ ਹੀ ਕਹਾਇਓ, ਮਾਣ ਹੋ ਪੰਜਾਬ ਦਾ ਤੇ ਮਾਣ ਹੀ ਕਹਾਇਓ, ਹੋ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ, ਬੱਲੇ ਹੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ। ਪੰਜਾਬੀ ਦੀ ਪਹਿਲੀ ਲਾਈਨ ਊੜਾ ਆੜਾ ਈੜੀ ਸੱਸਾ ਹਾਹਾ। ਇਹਦਾ ਮਤਲਬ ਇਹ ਨਹੀਂ ਵੀ ਊੜਾ ਊਠ ਤੇ ਆੜਾ ਨਾਰ, ਇਹਦਾ ਮਤਲਬ ਅਸਲ ਕੀ ਹੈ? ਊੜਾ ਓਟ ਗੁਰੂਆਂ ਦੀ, ਆੜਾ ਅਰਦਾਸ ਨਾਲ, ਈੜੀ ਏਕ ਓੰਕਾਰ, ਸੱਸਾ ਸਤਿ ਸ੍ਰੀ ਅਕਾਲ, ਹਾਹਾ ਹੱਥ ਬੰਨ੍ਹ ਫਤਿਹ ਤੁਸੀਂ ਸਭ ਨੂੰ ਬੁਲਾਇਓ, ਓ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ, ਬੱਲੇ ਓ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ। ਬਰਾੜ ਸਾਹਿਬ, ਉਸ ਤੋਂ ਅੱਗੇ ਕੱਕਾ ਖੱਖਾ ਗੱਗਾ ਘੱਗਾ ਨੰਨਾ। ਇਹਦਾ ਮਤਲਬ ਇਹ ਨਹੀਂ ਵੀ ਕੱਕਾ ਕਬੂਤਰ ਤੇ ਖੱਖਾ ਖਰਗੋਸ਼। ਇਹਦਾ ਮਤਲਬ ਸਾਡੇ ਗੁਰੂਆਂ ਨੇ ਦੱਸਿਆ, ਕੱਕਾ ਕੰਮ ਕਾਜ ਕਰੋ, ਸਾਡੇ ਰਹਿਬਰ ਸਾਨੂੰ ਕਹਿੰਦੇ ਆ, ਕੱਕਾ ਕੰਮ ਕਾਜ ਕਰੋ, ਖੱਖਾ ਖੁਸ਼ੀ ਖੁਸ਼ੀ ਨਾਲ, ਗੱਗਾ ਗੌਰ ਨਾਲ ਰੱਖਿਓ, ਘੱਗਾ ਘਰ ਦਾ ਖਿਆਲ, ਨੰਗੇ ਵਾਂਗੂ ਖਾਲੀ ਕਿਤੇ ਰਹਿ ਵੀ ਨਾ ਜਾਇਓ, ਓ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ, ਬੱਲੇ ਓ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ। ਉਸ ਤੋਂ ਅੱਗੇ ਚੱਚਾ ਛੱਛਾ ਜੱਜਾ ਝੱਜਾ ਝੰਝਾ। ਇਹਦਾ ਮਤਲਬ ਇਹ ਨਹੀਂ ਵੀ ਚੱਚਾ ਚਰਖਾ ਤੇ ਛੱਛਾ ਛਤਰੀ, ਇਹ ਤਾਂ ਜਵਾਕਾਂ ਨੂੰ ਦੱਸਣ ਵਾਸਤੇ ਆ। ਅਸਲ ਮਤਲਬ ਇਹਦਾ ਇਹ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਗੱਦੀ ਤੇ ਬੈਠੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੌਂ ਸਾਲ ਦੇ ਸੀ ਜਦੋਂ ਹਿੰਦੂ ਆਏ ਉਹਨਾਂ ਕੋਲੇ, ਉਹਨਾਂ ਦੇ ਜਨੇਊ ਲਹਿੰਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਦੇ ਪਿਓ ਨੂੰ ਆਂਹਦੇ ਸੀ, ਚੱਚਾ ਚੁੰਮ ਚੁੰਮ ਦੁਖੀ, ਛੱਛਾ ਛਾਤੀ ਨਾਲ ਲਾਇਓ, ਜੱਜਾ ਜ਼ੁਲਮ ਜੋ ਕਰੇ, ਝੱਜਾ ਝਾੜਾ ਉਹਨੂੰ ਪਾਇਓ, ਨੰਨੇ ਵਾਂਗੂ ਨਾਗ ਵਲ ਖਿੱਚ ਕੇ ਜੇ ਪਾਇਓ, ਹੋ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ, ਬੱਲੇ ਹੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ। ਉਸ ਤੋਂ ਅੱਗੇ ਟੈਕਾ ਠੱਠਾ ਡੱਡਾ ਢੱਡਾ ਨਾਣਾ। ਇਹਦਾ ਮਤਲਬ ਇਹ ਨਹੀਂ ਵੀ ਟੈਕਾ ਟਮਾਟਰ ਤੇ ਠੱਠਾ ਠਟੇਰਾ। ਇਹਦਾ ਅਸਲੀ ਮਤਲਬ ਟੈਕਾ ਟੌਰੇ ਵਾਲੀ ਪੱਗ, ਠੱਠਾ ਠੁਮਕਾ ਨਵਾਬੀ, ਡੱਡਾ ਡਗਾ ਜਦੋਂ ਲਾਉਂਦੇ, ਢੱਡਾ ਢੋਲ ਤੇ ਪੰਜਾਬੀ।
ਕਿਆ ਬਾਤ!
ਨਾਣੇ ਵਾਂਗੂ ਸਾਰਿਆਂ ਨੂੰ ਨਾਲ ਹੀ ਨਚਾਇਓ, ਓ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ, ਬੱਲੇ ਓ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ। ਉਸ ਤੋਂ ਅੱਗੇ ਤੱਤਾ ਥੱਥਾ ਦੱਦਾ ਧੱਦਾ ਨੰਨਾ।
ਹਾਂ।
ਗੁਜਰੀ ਮਾਤਾ ਸਾਹਿਬਜ਼ਾਦਿਆਂ ਨੂੰ ਲੈ ਕੇ ਜਦੋਂ ਠੰਡੇ ਬੁਰਜ 'ਚ ਬੈਠੀ ਆ ਨਾ, ਆਪਦੇ ਪੋਤਿਆਂ ਨੂੰ ਕਹਿੰਦੀ ਆ, ਤੱਤਾ ਤੂੰ ਹੀ ਤੂੰ ਹੀ ਕਹਿਣਾ, ਥੱਥਾ ਥਿੜਕ ਨਾ ਜਾਇਓ, ਦੱਦਾ ਦੁਨੀਆ ਦਾ ਦਾਤਾ, ਧੱਦਾ ਧਿਆਇਓ ਫਲ ਪਾਇਓ, ਨੰਨਾ ਨਾਨਕ ਦਾ ਨਾਮ ਹਰ ਪਲ ਹੀ ਧਿਆਇਓ, ਹੋ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ, ਬੱਲੇ ਓ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ।
ਹਾਂ ਹਾਂ ਕੀ ਬਾਤ, ਕਿਆ ਕਿਆ ਬਾਤ,
ਉਸ ਤੋਂ ਅੱਗੇ ਪੱਪਾ ਫੱਫਾ ਬੱਬਾ ਭੱਬਾ ਮੰਮਾ।
ਜ਼ਿਆਦਾ। ਹੂੰ
ਇਹਦਾ ਮਤਲਬ ਪੱਪਾ ਪੰਜ ਆਬ ਸਾਡਾ, ਫੱਫਾ ਫੱਕਰਾਂ ਦੀ ਆਨ, ਬੱਬਾ ਬੜਾ ਹੀ ਪਿਆਰਾ, ਭੱਬਾ ਭਾਰਤ ਦੀ ਸ਼ਾਨ, ਮੰਮਾ ਮੋਹਰੀ ਰਿਹਾ ਸਦਾ ਸਦਾ ਮੋਹਰੀ ਅਖਵਾਇਓ, ਹੋ ਪੁੱਤਰੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ, ਬੱਲੇ ਹੋ ਪੰਜਾਬੀ ਹੋ ਪੰਜਾਬੀ ਨਾ ਭੁਲਾਇਓ।
ਹੂੰ
ਉਸ ਤੋਂ ਅੱਗੇ ਯਈਆ ਰਾਰਾ ਲੱਲਾ ਵਾਵਾ ਡਾੜਾ, ਯਈਆ ਯਾਰ ਇੱਥੇ ਸਾਰੇ, ਰਾਰਾ ਰੱਜ ਰੱਜ ਖਾਈਏ, ਲੱਲਾ ਲੋੜ ਜੇ ਪਵੇ ਤਾਂ ਵਾਵਾ ਵਾਰੇ ਵਾਰੇ ਜਾਈਏ। ਉਸ ਤੋਂ ਅੱਗੇ ਲਾਸਟ ਲਾਈਨ, ਪੰਜਾਬੀ ਮਾਂ ਬੋਲੀ ਜਦੋਂ ਮੈਂ ਲਿਖਦਾ ਸੀ, ਗਾਣਾ ਲਿਖਿਆ, ਇੰਗਲੈਂਡ ਸੀ ਮੈਂ, ਮੈਨੂੰ ਲਾਸਟ ਲਾਈਨਾਂ ਲਿਖਣ ਵਾਸਤੇ ਬਹੁਤ ਤਸ਼ੱਦਦ ਕਰਨਾ ਪਿਆ, ਕਿਉਂਕਿ ਉਹਦੇ ਵਿੱਚ ਸਾਰੇ ਅੱਖਰਾਂ ਦੇ ਪੈਰ 'ਚ ਬਿੰਦੀ ਆ।
ਹੂੰ ਕਿਆ ਬਾਤ। ਹੂੰ
ਉਹ ਮੈਂ ਜਦੋਂ ਲਿਖੇ, ਪੰਜਾਬੀ ਬੋਲੀ ਕੀ ਹੈ? ਸੱਸਾ ਸੱਸੇ ਪੈਰ ਬਿੰਦੀ ਸ਼ਿਵ ਸ਼ਾਇਰ ਵਰਗੀ, ਖੱਖਾ ਖੱਖੇ ਪੈਰ ਬਿੰਦੀ ਮੰਗੀ ਖੈਰ ਵਰਗੀ, ਗੱਗਾ ਗੱਗੇ ਪੈਰ ਬਿੰਦੀ ਏ ਗੁਮਾਨ ਵਰਗੀ, ਜੱਜਾ ਜੱਜੇ ਪੈਰ ਬਿੰਦੀ ਏ ਜ਼ੁਬਾਨ ਵਰਗੀ, ਫੱਫਾ ਫੱਫੇ ਪੈਰ ਬਿੰਦੀ ਫਨਕਾਰ ਵਰਗੀ, ਲੱਲਾ ਲੱਲੇ ਪੈਰ ਬਿੰਦੀ ਲਲਕਾਰ ਵਰਗੀ।
ਹੂੰ ਹਾਏ ਹਾਏ। ਹੂੰ ਕਿਆ ਬਾਤ। ਹੂੰ
ਉਹ ਭੱਟੀ ਕਹੇ ਬੋਲੀ ਨਾਲ ਦਗਾ ਨਾ ਕਮਾਇਓ, ਉਹ ਪੁੱਤਰੋ ਪੰਜਾਬੀ ਉਹ ਪੰਜਾਬੀ ਨਾ ਭੁਲਾਇਓ, ਬੱਲੇ ਉਹ ਪੰਜਾਬੀ ਉਹ ਪੰਜਾਬੀ ਨਾ ਭੁਲਾਇਓ, ਪੁੱਤਰੋ ਪੰਜਾਬੀ ਉਹ ਪੰਜਾਬੀ ਨਾ ਭੁਲਾਇਓ।
ਕਿਆ ਬਾਤ। ਬੱਲੇ ਬੱਲੇ ਬੱਲੇ, ਜਿਉਂਦਾ ਜਾਓ। ਕਿਆ ਬਾਮੀ ਕੰਮ ਮੇਰੀ ਸਭ।